ਜੋੜੀ
ਹਾਂ, ਦੇਣ ਲੈਣ ਮਕਾਈ, ਗੱਲ ਨਾ ਬਾਈ ਟਪਾਰ ਮਾਰੀ।
20,000 ਦੀ ਪਾ
ਨਹੀਂ ਹੁੰਦੀਆਂ ਚਰਨਿਆ, ਗੱਲਾਂ ਗਲਤ ਨਹੀਂ ਹੁੰਦੀਆਂ, ਗਲਤ ਗੱਲਾਂ ਨਹੀਂ।
ਪੱਠਾਂ ਵੀ ਦੇਖ ਲੈ ਕੈਸੀਆਂ ਨੇਗੀਆਂ।
ਜਿਹੀ ਜੀ ਇਹ ਬੜੀ ਹੈ, ਚਲੋ ਥੋੜੀ ਜਿਹੀ ਛੋਟੀ ਹੈ, ਚੀਜ਼ਾਂ ਨਹੀਂ ਮਾੜੀਆਂ।
ਫੇਰ ਚੀਜ਼ਾਂ ਵੀ ਨੇ, ਆਪਾਂ ਕਿਹੜਾ ਕੋਈ ਉਹੋ ਜਿਹੀ ਗੱਲ, ਫੇਰ ਵੀ ਮਾਲ ਦੇਣਾ ਕਿਹੜਾ ਅੱਜ ਨਵਾਂ ਹੀ ਦੇਣਾ ਇਹਨਾਂ ਨੂੰ। ਕਿਉਂ ਜੀ?
ਡਾਕਟਰ ਸਾਹਿਬ ਕਰਾਂ ਕੁਛ?
ਹਾਂਜੀ ਹਾਂਜੀ, ਦੇਖੋ
12,000 ਦੀਆਂ ਤਿੰਨੇ, ਫਿਰ ਇੱਕੋ ਹੀ ਦੱਸ ਦੇ ਵੀ ਇਦੂ ਘੱਟ ਤਾਇਆ ਦੇਣੀ ਨਹੀਂ।
ਤੂੰ ਕਹਿਣਾ ਆ, ਮੈਂ ਕੀ ਕਹਿਣਾ,
ਨਾ ਮੈਂ ਨਹੀਂ ਕਹਿਣਾ, ਤੈਂ ਕਹਿਣਾ।
ਆਪਾਂ ਇਹਦੇ ਨਾਲ ਦੀਆਂ ਲਈਆਂ, ਦੇਖੋ ਇਹਦੇ ਨਾਲ ਦੀਆਂ ਹੀ।
ਕਹਿਣਾ ਤੇ ਇੰਨੇ ਆ ਤਾਂ ਫਿਰ ਇਹ ਚਲੋ ਆਪਾਂ ਇਹ ਨਹੀਂ, ਆਪਾਂ ਸਭ ਕੁਝ ਮਿਲਦਾ ਜੀ ਮੰਡੀ, ਆਪਾਂ ਇਹ ਗੱਲ ਨਹੀਂ ਜੀ ਕਹਿੰਦੇ ਬਾਈ ਜੀ, ਆਪਣੀ ਕੋਈ ਜਦਾਈ ਥੋੜੀ ਕਰਨੀ ਆ।
ਉਹ ਪੱਠ ਗਈ ਓਏ, ਦੇਖ ਲੈ ਦੇਖ ਲੈ,
ਨਹੀਂ ਨਹੀਂ ਨਹੀਂ, ਸਹੀ ਆ, ਆਪਾਂ ਵੈਸੇ ਗੱਲ, ਨਹੀਂ ਨਹੀਂ, ਬਿਲਕੁਲ ਬਿਲਕੁਲ।
ਹਾਂ ਹਾਂ ਨਾ, ਸੌਦਾ ਪੁੱਗਦੇ ਦਾ ਵੀਰੇ, ਆਪਾਂ ਕਹਿੰਦਾ ਤੁਹਾਨੂੰ ਵੀ ਕਸਾਰਾ ਨਾ ਲੱਗੇ, ਸਾਨੂੰ ਵੀ ਨਾ ਲੱਗੇ।
ਓਕੇ, ਮੈਂ ਜਿਹੜਾ ਇੱਕੋ ਹੀ ਗੱਲ ਕਰਨੀ, ਆਪਾਂ ਦੂਜੀ ਕਰਨੀ ਨਹੀਂ।
ਠੀਕ ਹੈ ਜੀ। ਹਾਂ ਜੀ।
13,000 ਰੁਪਏ ਆਪਾਂ ਦੇ ਦਿੰਦੇ।
ਨਹੀਂ ਵੀਰੇ ਫੇਰ
ਚਲੋ ਕੋਈ ਗੱਲ ਨਹੀਂ, ਫਿਰ ਆਪਾਂ ਹੋਰ ਦੇਖ ਲੈਂਦੇ।
ਖੜ ਜਾਓ ਖੜ ਜਾਓ, 2 ਮਿੰਟ
ਹੋਰ ਦੇਖ
ਆ ਜਾਓ ਆ ਜਾਓ। ਹੁਣ
2 ਮਿੰਟ 2 ਮਿੰਟ ਹੋਰ ਇੱਕੋ ਹੀ ਮੰਗਾ ਦੇ।
ਪੱਠਾਂ
ਕਿੰਨੇ ਦੀਆਂ? ਬਸ ਬਸ, ਤੇਰਾ ਹੱਲ ਗਿਆ ਦਿਮਾਗ ਹੁਣ ਜਮੀ।
ਜਾਂ 18,000 ਦੀਆਂ ਪੱਠਾਂ। ਨਹੀਂ ਹੱਲਿਆ, ਨਹੀਂ ਹੱਲਿਆ।
ਨਿਮੇੜਦੇ ਆ ਡਾਕਟਰ ਸਾਹਿਬ, ਪੂਰੀਆਂ 15 ਦੀਆਂ ਹੋ ਗਈਆਂ।
ਕਿਉਂ ਬਈ ਚੀਜ਼ਾਂ ਵੇਂ ਨਹੀਂ, ਮਾਰ ਪੈਂਦੀ ਹੈ, ਮਾਰ ਪੈਂਦੀ।
ਚੱਲ ਬਸ ਪੈਸੇ ਕੱਢ। ਤੈਨੂੰ ਮਾਰ ਤੂੰ ਕਦੇ ਬਚੇ ਹੀ ਨਹੀਂ,
ਓ ਯਾਰ ਲੱਗੇ ਨੇ ਆ ਵੱਡੀ ਪੱਠ ਦੇ ਰੁਪਈਏ ਲੱਗੇ ਤਾਂ ਆਇਆ ਫੇਰ ਚੱਲ ਤੇਰਾ ਮਾਨ ਆ ਜਾਂ 17 ਦੀਆਂ ਪਾਲਾ ਡਾਕਟਰ ਸਾਹਿਬ, ਇਹ ਵੀ ਤੁਹਾਨੂੰ ਮਾਲ ਦੇਣਾ ਆਪਾਂ ਬਾਅਦ ਚੋਂ।
ਤੂੰ ਜ਼ਿੰਦਗੀ ਭਰ ਮਰਦਾ ਹੀ ਰਿਹਾ। ਹਾਂ ਹਾਂ, ਦੇਣੇ
ਮਾਲ
ਠੀਕ ਆ ਨਾ ਗੱਲ?
ਚੰਗੀਆਂ ਚੰਗੀਆਂ ਪੱਠਾਂ,
ਤੁਸੀਂ ਮਾਲ ਇਕੱਠੇ ਕਰਨ ਵਾਲੇ ਹੋਵੋ।
ਫੇਰ ਉਹੀ ਤਾਂ ਗੱਲ ਹੈ।
ਮਾਲ ਇਕੱਠੇ ਕਰਨ ਵਾਲੇ ਹੋ, ਸਾਰੇ ਪੰਜਾਬ ਨੂੰ ਖੁੱਲਾ ਸੱਦਾ। ਇਹ ਨਵਾਂ ਫਾਰਮੂਲਾ, ਨਵੀਂ ਕੰਪਨੀ ਲੈ ਕੇ ਆਇਆ ਮੈਂ। ਹਾਂ, ਨਵੀਂ ਤਕਨੀਕ, ਨਵੇਂ ਸ਼ਹਿਰ, 12 ਕਿੱਲਿਆਂ 'ਚ ਫਾਰਮ, 12 'ਚ ਕੱਖ।
ਗੱਡੀ ਦੀ ਗੱਡੀ ਵੀ ਬਾਈ ਉਹ ਮੈਂ ਕਿੰਨੇ ਕਰੇ ਨੇ ਵੀਰੇ?
ਸਾਉਣ ਦੇ ਮਹੀਨੇ ਵਾਲੇ ਸਾਉਣ 'ਚ, ਸਿਆਲੂ ਕੱਖ ਸਿਆਲ 'ਚ।
15 ਬਾਈ, ਆਪਾਂ ਉਹਦੀ ਗੱਲ ਮੋੜਨੀ ਨਹੀਂ, ਰਾਜੂ ਨੇ ਜੋ ਕਹਿਤਾ।
ਨਹੀਂ ਯਾਰ
ਅੱਠਵੇਂ ਦਿਨ ਡਾਕਟਰੀ ਤੇ ਮੈਨੂੰ ਰੱਖ ਲਿਆ ਇਹਨਾਂ ਨੇ, ਮੇਰੀ ਤਨਖਾਹ ਬੰਨਤੀ।
ਇੰਨੇ ਦਾ ਘੱਟ ਨੇ ਤਾਂ।
ਝੂਠ ਨਹੀਂ, ਸੱਚ ਹੈ, ਪੁੱਛ ਲਓ ਡਾਕਟਰ ਤੋਂ।
ਬਿਲਕੁਲ ਜੀ ਬਿਲਕੁਲ।
ਹਾਂ ਸੱਚ ਹੈ। ਬਾਕੀ ਮੰਡੀਆਂ ਕਰਿਆ ਕਰੂੰ, ਅੱਠਵੇਂ ਦਿਨ ਦੀ ਤਨਖਾਹ ਮੈਨੂੰ ਮਹੀਨੇ ਦੀ। ਹਾਂ, ਸਾਰੇ ਪੰਜਾਬ ਚੋਂ ਰਿਜ਼ਲਟ ਕੱਢ ਕੇ ਫੇਰ ਮੈਨੂੰ ਫੜਿਆ ਇਹਨਾਂ ਨੇ।
ਮਹੀਨੇ ਦੀ ਤਨਖਾਹ ਕਿੰਨੀ ਤੇਰੀ?
ਹਾਂ, ਸਤਿ ਸ੍ਰੀ ਆ ਗਿਆ ਜੀ ਲੱਖਾ, ਕਹਿੰਦਾ ਚੱਲੂਗਾ ਪੱਖਾ।
ਕਿੰਨੇ ਕਰ ਰਿਹਾ
ਡਾਕਟਰ ਸਾਹਿਬ ਮੜ ਜਾ ਇਧਰੋਂ।
ਲੈ ਇਹਨੂੰ ਬੰਦ ਕਰ ਦੇ ਦੋ ਮਿੰਟ ਲੱਖੇ।
ਰਾਜੂ ਕੱਲਾ ਹੀ ਬਹੁਤ ਆ।
ਮੈਂ ਤਾਂ ਇਕੱਲੇ ਹੀ ਬਹੁਤ ਹਾਂ। 3 4 5
ਰਾਜੂ ਤੇਰੀ ਮੰਡੀ ਚ ਇੰਨਾ ਮਾਲ ਹੈ ਨਹੀਂ ਜਿੰਨਾ ਲੈਣ ਆਏ ਸੀ ਅਸੀਂ।
ਮਾਲ ਵਾਧੂ ਕਹਿ ਹੋ ਗਏ, ਮੈਂ ਭੁੱਲ ਗਿਆ।
ਚੱਲ ਤੂੰ ਕੋਈ ਨਹੀਂ ਗਿਣ ਲਾ ਗਿਆ ਹੁਣ।
ਮੈਂ ਗਿਣ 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 ਗਿਣ। ਮਾਲ ਤਾਂ ਬਹੁਤ ਹੈ ਜੀ, ਆਪਾਂ ਨੂੰ ਮਜਬੂਰੀ ਹੋ ਗਈ, 10 ਮਿੰਟ 'ਚ ਤੈਨੂੰ ਢੇਰ
ਅਸੀਂ 10 ਮਿੰਟ 'ਚ ਸਾਰੇ ਸੌਦੇ ਕੀਤੇ, 10 ਮਿੰਟ 'ਚ।
6 ਹੋ ਗਿਆ, 6 ਹੋ ਗਿਆ ਤਾਇਆ।
ਲਾਤੇ ਮੈਂ। ਲੈ 7, ਕੋਈ ਮਜਬੂਰੀ ਹੋ ਗਈ, ਤੁਹਾਨੂੰ ਜਾਣਾ ਪੈ ਗਿਆ, ਕੋਈ ਨਹੀਂ। ਅਗਲੇ 8 9 10 11 12 13 14 15। ਖੁਸ਼ ਹੈ?
ਤੂੰ ਮੇਰੀ ਤਾਂ ਗੱਲ ਸੁਣਦਾ ਇੱਕ ਮਿੰਟ, ਦੱਸਾਂ ਚੱਕਰ ਕੀ ਆ, ਆਪਣਾ ਥੋੜਾ ਜਿਹਾ ਖਰੀਦ ਮਹਿੰਗੀ ਹੈਗੀ।
ਹਾਂ ਹਾਂ ਹਾਂ,
ਜਾਂ ਤੂੰ ਬਾਹਲਾ ਡਾਕਟਰ ਸਾਹਿਬ ਜਾਂ ਪੂਰੀ ਹੀ ਕਰ ਦੇ, ਜਾਂ 16,000 ਦੀਆਂ ਪਾਲਾ ਬਸ, 16 ਦੀਆਂ ਡਾਕਟਰ ਸਾਹਿਬ।
ਕੋਈ ਗੱਲ ਨਹੀਂ, ਅਗਲੀ ਵਾਰੀ ਕਰ ਲਈ, ਅਗਲੀ ਕੋਈ ਗੱਲ ਨਹੀਂ, ਅਗਲੀ ਵਾਰੀ ਕਰ ਲਈ। ਹੁਣ ਜੇ ਮੈਂ ਮੇਰੀ ਸੁਣ ਗੱਲ, ਜਿਹਨੂੰ ਜਿੰਨੇ ਪੈਸੇ ਦੇ ਦਿੱਤੇ ਉਹ ਤੋਂ ਕਦੇ ਮੁੜਾਇਆ ਨਹੀਂ, ਪੁੱਛ ਲਓ।
ਕੋਈ ਗੱਲ ਨਹੀਂ, ਮੈਂ ਨਹੀਂ ਦੱਸਾਂ ਚੱਕਰ ਆਪਣੇ ਪੂਰੇ ਨਹੀਂ ਕਰਦੇ ਜੀ, ਮੈਂ ਤੁਹਾਡੀ ਮੋੜਦਾ ਨਹੀਂਗਾ।
ਕੋਈ ਗੱਲ ਨਹੀਂ, ਠੀਕ, ਕੋਈ ਹੁਣ ਭਰਾ ਮੇਰੇ, ਨਹੀਂ ਨਹੀਂ, ਆਪਾਂ ਦੂਜੀ ਗੱਲ ਹੀ ਨਹੀਂ ਕੀਤੀ।
ਠੀਕ ਆ ਨਾ ਜੀ ਗੱਲ? ਪੱਲੋਂ ਪਾਉਂਦੀਆਂ ਨੇ ਤਾਇਆ, ਪਾਠੋ ਵੀ ਤਕੜੀ ਆ ਤਾਇਆ, ਕੱਲੀ ਪੜ ਤੇ 10 11,000 ਰੁਪਏ ਲੱਗੀ ਜਾਣੇ।
ਕੋਈ ਨਹੀਂ, ਕੋਈ ਟੈਨਸ਼ਨ ਨਹੀਂ ਹੈਗੀ। ਹੁਣ ਅੱਗੇ
ਛੱਡੋ ਇੱਜ਼ਤ ਕਰ ਡਾਕਟਰ ਦੀ।
ਗੱਲ ਤਾਂ ਸੁਣ ਲਾ ਤਾਇਆ,
9 ਚੱਲਦਾ,
ਤੂੰ ਮੇਰੇ ਫਾਰਮ ਤੇ ਆ ਜੀ,
ਉਹ ਪੂਰੇ ਉਹ ਗੱਲ ਤਾਂ ਸੁਣ ਲਾ, ਫਿਰ ਘਾਟਾ ਪਾਉਂਦੀਆਂ
ਤੇਰਾ ਚੱਲਦਾ 9।
ਤੂੰ ਮੇਰੇ ਫਾਰਮ ਤੇ ਆਈ, ਉੱਥੇ ਤੈਨੂੰ
ਨੇ।
ਮੈਂ ਲੈ ਕੇ ਚਲੂ, ਵੀਡੀਓ ਬਣਾਵਾਂਗੇ।
ਉਹ ਗੱਲ ਨਹੀਂ ਡਾਕਟਰ ਸਾਹਿਬ, ਤਾਂ ਹੀ ਤੁਹਾਡਾ ਇੱਕ ਮਾਣ ਕਰ ਰਿਹਾ ਜੀ। ਕਿਉਂ ਜੀ?
ਕੋਈ ਨਹੀਂ, ਕੋਈ ਤੁਸੀਂ ਗੱਡੀ ਮੰਗਾਓ ਜੀ, ਆਪਾਂ ਮੈਂ
ਆ ਗਿਆ ਗੱਡੀ ਵਾਲਾ ਲੱਖਾ।
ਤੁਸੀਂ ਇੰਨਾ ਨਾ ਦੱਬ ਤਾਇਆ ਮੈਨੂੰ, ਤਾਇਆ
500 ਰੁਪਇਆ ਦੇ ਦੇ, ਕੱਢ ਕੇ 500
ਚੱਲ ਲੱਖੇ ਬਾਈ ਹੈਂ।
ਇੰਨਾ ਨਾ ਦੱਬ, ਤੂੰ ਪੂਰਾ ਹੀ ਕਰ ਰਿਹਾ ਹੁਣ ਮੈਂ।
500 ਦੇ ਦੇ, ਰੋਣ ਲੱਗ ਗਿਆ।
ਠੀਕ ਆ ਨਾ ਗੱਲ?
500 ਦੇ ਦੇ, ਰੋਣ ਲੱਗ ਗਿਆ।
ਉਹ ਪੂਰੇ ਹੀ ਕਰ ਰਿਹਾ ਸੀ ਹੁਣ ਤਾਂ ਗੁਰੂ।
ਬਸ ਚੱਕ ਪਰੇ ਮਰਦਾ ਕਿ ਨਾ?
ਕੁੱਟਣ ਲੱਗਾ ਰਾਜੂ।
ਕੁੱਟਣ ਨੂੰ ਛੱਡਦਾ ਵੀ ਮੈਂ ਇਹਨੂੰ ਕਦੇ ਨਹੀਂ।
ਚਲੋ ਆਪਾਂ ਕਰੀਏ ਬਾਈ।
ਆ ਜਾ ਲੱਖੇ।
ਲੱਕੇ ਬਾਈ,
ਚੱਲ ਵਧੀਆ।
ਗੱਡੀ ਦੀ ਕਰ ਨਾਲ ਗੱਲ, ਲੱਖੇ ਆ ਜਾ।
ਆ।